ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ Gurumukhi varnmala ਦਾ ਦੂਜੀ ਲਾਈਨ ਦਾ ਦੂਜਾ ਅੱਖਰ। ਹਾਂਜੀ, ਕਿਹੜਾ ਅੱਖਰ ਹੈ? ਖੱਖਾ। ਹਾਂਜੀ, ਖੱਖਾ ਲਿਖਾਂਗੇ ਅੱਜ ਆਪਾਂ। ਵੇਖਾਂਗੇ ਕਿ ਇਹਨੂੰ ਆਪਾਂ ਕਿਵੇਂ ਲਿਖ ਸਕਦੇ ਹਾਂ, ਇਹ ਸਿੱਖਾਂਗੇ। ਚਲੋ ਤੇ ਆਪਾਂ ਸਿੱਖੀਏ ਬੱਚਿਓ। ਹਾਂਜੀ ਬੱਚਿਓ, ਖੱਖਾ ਲਿਖਣ ਲਈ ਆਪਾਂ ਛੋਟੀ ਜਿਹੀ ਲਾਈਨ ਲਗਾਵਾਂਗੇ ਇੱਥੇ, ਠੀਕ ਹੈ। ਫਿਰ ਆਪਾਂ ਇੱਥੇ ਕਰਵ ਲਾਈਨ ਲਗਾਵਾਂਗੇ। ਮੀਨਸ ਇਹ ਲਾਈਨ ਜਿਹੜੀ ਲਗਾਉਣੀ ਬਿਲਕੁਲ ਸਿੱਧੀ ਨਹੀਂ ਲਗਾਉਣੀ, ਥੋੜ੍ਹੀ ਜਿਹੀ ਹਲਕੀ ਜਿਹੀ ਟੇਢੀ ਲਗਾਉਣੀ ਆ। ਇਸ ਤੋਂ ਬਾਅਦ ਇਹ ਲਾਈਨ ਨੂੰ ਇੱਧਰ ਨੂੰ ਥੋੜ੍ਹਾ ਜਿਹਾ ਟੇਢਾ ਲਿਜਾ ਕੇ ਲਾਉਣਾ ਇੱਥੋਂ ਤੱਕ, ਇਹਦੇ ਨਾਲ ਟੱਚ ਨਹੀਂ ਕਰਨੀ ਬਲੂ ਲਾਈਨ ਨਾਲ, ਓਕੇ। ਫਿਰ ਉੱਪਰੋਂ ਆਪਾਂ ਲਾਈਨ ਲੈ ਕੇ ਆਵਾਂਗੇ, ਇਹ ਬਿਲਕੁਲ ਸਿੱਧੀ ਲਗਾਉਣੀ ਆ। ਇਸ ਲਾਈਨ ਤੋਂ ਇਸ ਲਾਈਨ ਨੂੰ ਸ਼ੁਰੂ ਕਰਨਾ ਹੈ ਤੇ ਇਸ ਲਾਈਨ ਤੱਕ ਇਹਨੂੰ ਖਤਮ ਕਰਨਾ ਹੈ। ਫਿਰ ਉੱਪਰੋਂ ਆਪਾਂ ਇੱਧਰ ਨੂੰ ਫੇਰ ਇਹ ਛੋਟੀ ਜਿਹੀ ਲਾਈਨ ਲਗਾਉਣੀ ਆ। ਇਸ ਤੋਂ ਬਾਅਦ ਖੱਖਾ ਆਪਣਾ ਕਿਵੇਂ ਪੂਰਾ ਹੋਊਗਾ? ਜਦੋਂ ਆਪਾਂ ਬਿਲਕੁਲ ਇਹਦੇ ਵਿਚਾਲੇ ਲਾਈਨ ਲਗਾਵਾਂਗੇ ਇਸ ਤਰ੍ਹਾਂ। ਹਾਂਜੀ ਬੱਚਿਓ, ਇਹ ਕੀ ਬਣ ਗਿਆ? ਖੱਖਾ। ਇੱਕ ਵਾਰੀ ਫੇਰ ਵੇਖੋ ਬੇਟਾ। ਹਾਂਜੀ ਬੱਚਿਓ, ਆਪਾਂ ਕੀ ਕਰਨਾ ਹੈ? ਪਹਿਲਾਂ ਇੱਕ ਛੋਟੀ ਜਿਹੀ ਲਾਈਨ ਲਗਾਉਣੀ ਹੈ ਇਸ ਤਰ੍ਹਾਂ। ਉਸ ਤੋਂ ਬਾਅਦ ਥੋੜ੍ਹੀ ਜਿਹੀ ਟੇਢੀ ਲਾਈਨ ਲਿਜਾ ਕੇ ਆਪਾਂ ਇੱਥੇ ਛੱਡ ਦੇਣੀ ਆ। ਇਹ ਨਾ ਤਾਂ ਬਿਲਕੁਲ ਸਿੱਧੀ ਹੋਣੀ ਚਾਹੀਦੀ ਆ, ਨਾ ਹੀ ਬਹੁਤ ਟੇਢੀ ਹੋਣੀ ਚਾਹੀਦੀ ਆ, ਪਰ ਇਹਨੂੰ ਆਪਾਂ ਇਹਦੇ ਨਾਲ ਵੀ ਟੱਚ ਨਹੀਂ ਕਰਨਾ। ਉਸ ਤੋਂ ਬਾਅਦ ਹਲਕੀ ਜਿਹੀ ਰਾਊਂਡ ਸ਼ੇਪ 'ਚ ਇੱਦਾਂ ਆਪਾਂ ਲਾਈਨ ਲਗਾਉਣੀ ਆ ਇੱਥੇ ਤੱਕ। ਇਹ ਬਹੁਤ ਵੱਡੀ ਨਹੀਂ ਹੋਣੀ ਚਾਹੀਦੀ, ਬਹੁਤ ਜ਼ਿਆਦਾ ਲੰਮੀ ਨਹੀਂ ਲੈ ਕੇ ਜਾਣੀ, ਠੀਕ ਆ। ਉਸ ਤੋਂ ਬਾਅਦ ਆਪਾਂ ਉੱਪਰੋਂ ਬਿਲਕੁਲ ਸਿੱਧੀ ਲਾਈਨ ਲੈ ਕੇ ਆਉਣੀ ਆ ਥੱਲੇ ਤੱਕ। ਇਹ ਲਾਈਨ ਇਸ ਲਾਈਨ ਤੋਂ ਸ਼ੁਰੂ ਕਰਕੇ ਇਸ ਲਾਈਨ ਤੱਕ ਲਗਾਉਣੀ ਆ। ਉਸ ਤੋਂ ਬਾਅਦ ਆਪਾਂ ਇੱਧਰ ਲਾਈਨ ਲਗਾਉਣੀ ਆ, ਇਹਦੇ ਉੱਪਰ ਲਾਈਨ ਨਹੀਂ ਲਗਾਉਣੀ, ਉੱਪਰ ਲਾਈਨ ਨਹੀਂ ਲਗਾਉਣੀ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਬਿਲਕੁਲ ਵਿਚਾਲੇ ਲਾਈਨ ਲਗਾਉਣੀ ਆ। ਇਹ ਕੀ ਬਣ ਜਾਊਗਾ? ਖੱਖਾ। ਜੇ ਆਪਾਂ ਇਹਦੇ ਉੱਪਰ ਲਾਈਨ ਲਗਾਤੀ ਹੈ, ਇਹ ਪੰਜਾਬੀ Gurumukhi varnmala ਦਾ ਅੱਖਰ, ਉਹ ਬਣ ਜਾਊਗਾ ਥੱਥਾ, ਪਰ ਆਪਾਂ ਹਜੇ ਖੱਖਾ ਲਿਖ ਰਹੇ ਹਾਂ, ਠੀਕ ਹੈ। ਹੋਰ ਵੇਖੋ, ਸਮਾਲ ਲਾਈਨ, ਥੋੜ੍ਹੀ ਜਿਹੀ ਟੇਢੀ ਲਾਈਨ, ਕਰਵ ਲਾਈਨ, ਫਿਰ ਇੱਥੋਂ ਰਾਊਂਡ ਸ਼ੇਪ 'ਚ ਇੱਧਰ ਨੂੰ ਲਾਈਨ ਲਿਜਾ ਕੇ ਲਾਉਣੀ ਆਪਾਂ। ਇਹਨੂੰ ਇੱਥੇ ਹੀ ਛੱਡ ਦੇਣਾ। ਫਿਰ ਉੱਪਰੋਂ ਆਪਾਂ ਲਾਈਨ ਸਿੱਧੀ ਲੈ ਕੇ ਆਉਣੀ ਆ, ਫਿਰ ਇੱਧਰ ਸਮਾਲ ਲਾਈਨ ਲਗਾਉਣੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਲਗਾਉਣੀ ਆ ਵਿਚਾਲੇ ਲਾਈਨ। ਇਹ ਬਣ ਗਿਆ ਖੱਖਾ। ਇੱਕ ਵਾਰੀ ਹੋਰ, ਸਮਾਲ ਸਲੀਪਿੰਗ ਲਾਈਨ, ਫਿਰ ਟੇਢੀ ਲਾਈਨ, ਕਰਵ ਲਾਈਨ, ਫਿਰ ਅਗੇਨ ਕਰਵ, ਥੋੜ੍ਹੀ ਜਿਹੀ ਰਾਊਂਡ ਸ਼ੇਪ 'ਚ, ਓਕੇ। ਫਿਰ ਬਿਲਕੁਲ ਸਟ੍ਰੇਟ ਲਾਈਨ, ਉੱਪਰੋਂ ਸਲੀਪਿੰਗ ਲਾਈਨ ਤੇ ਇਹਦੇ ਬਿਲਕੁਲ ਸੈਂਟਰ 'ਚ ਲਾਈਨ। ਇਹ ਬਣ ਗਿਆ ਆਪਣੇ ਕੋਲ ਖੱਖਾ।
ਹੁਣ ਆਪਾਂ ਵੇਖਾਂਗੇ ਕਿ ਖੱਖਾ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਨੇ। ਖੱਖਾ,
ਖੀਰਾ।
ਖੱਖਾ ਖੰਭ, ਖੱਖਾ ਖਿਡੌਣਾ। ਹਾਂਜੀ ਬੱਚਿਓ, ਮੈਮ ਨੇ ਤੁਹਾਨੂੰ ਖੱਖਾ ਅੱਖਰ ਨਾਲ ਸ਼ੁਰੂ ਹੋਣ ਵਾਲੇ ਤਿੰਨ ਸ਼ਬਦ ਦੱਸ ਦਿੱਤੇ ਆ। ਬਾਕੀ ਦੇ ਹੋਰ ਸ਼ਬਦ ਕਿਹੜੇ ਖੱਖਾ ਅੱਖਰ ਨਾਲ ਸ਼ੁਰੂ ਹੋ ਸਕਦੇ ਆ, ਉਹ ਤੁਸੀਂ ਆਪ ਲੱਭਣੇ ਨੇ। ਤੇ ਮੈਨੂੰ ਉਮੀਦ ਆ ਕਿ ਤੁਸੀਂ ਖੱਖਾ ਲਿਖਣਾ ਸਿੱਖ ਲਿਆ ਹੋਊਗਾ। ਬਾਰ-ਬਾਰ ਇਹਦੀ ਪ੍ਰੈਕਟਿਸ ਕਰਨੀ ਆ। ਫਿਰ ਤੁਸੀਂ ਡੋਟਸ ਲਾ ਕੇ ਲਾਈਨ ਵਿੱਚ 4 ਜਾਂ 5 ਅੱਖਰ ਹੀ ਲਿਖਣੇ ਨੇ। ਇੱਕ ਦਿਨ 'ਚ ਇੱਕ ਅੱਖਰ ਦੀਆਂ ਘੱਟੋ ਘੱਟ 4 ਜਾਂ 5 ਲਾਈਨਾਂ ਲਿਖੋ, ਤਾਂ ਕਿ ਤੁਹਾਡੀ ਪ੍ਰੈਕਟਿਸ ਹੋ ਜੇ, ਤੁਹਾਨੂੰ ਲਿਖਣਾ ਆ ਜੇ ਤੇ ਨਾਲ ਉਹਨੂੰ ਬੋਲਣਾ ਵੀ ਆ, ਠੀਕ ਹੈ? ਓਕੇ ਬੱਚਿਓ, ਕੱਲ੍ਹ ਨੂੰ ਆਪਾਂ Gurumukhi varnmala ਦਾ ਅਗਲਾ ਅੱਖਰ ਕਰਾਂਗੇ। ਹਾਂਜੀ, ਆਪਾਂ ਕੱਲ੍ਹ ਨੂੰ ਕਰਾਂਗੇ ਗੱਗਾ। ਓਕੇ ਬੱਚਿਓ, ਬਾਏ ਬਾਏ।